ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਪਹੁੰਚ ਗਏ ਪਲਾਟ 'ਚ, ਪਾਉਣੇ ਆ ਜੀ ਕਟਰ ਆਪਾਂ, ਪੂਰੀ ਲਾਉਣਾ ਕੱਟ। ਕਟਰ ਪਵਾ ਲਿਆ, ਲੱਗਿਆ ਕੰਮ ਸ਼ੁਰੂ ਕਰਨ। ਲਾਤਾ ਜੀ ਕੱਟ, ਕੰਮ ਕਰਤਾ ਸ਼ੁਰੂ। ਟਰਾਲੀ ਵੀ ਆ ਗਿਆ ਲੈ ਕੇ ਵੀਰ। ਟੈਂਕ ਭਰ ਗਿਆ, ਗੇੜਾ ਲੱਗਿਆ ਇੱਕ ਇਧਰਲੀ ਸਾਈਡ ਤੇ ਤਿੰਨ ਕਿੱਲਿਆਂ ਦਾ ਪਲਾਟ ਹੈ, ਉਧਰਲੇ ਪਾਸੇ ਦੋ ਲਾਤੇ। ਕਣਕ ਡਿੱਗੀ ਹੋਈ ਬਹੁਤ ਆ। ਇਹਦੇ ਪਹਿਲਾਂ ਵੀ ਵੀਰ ਤੇ ਵੱਢੀ ਆ, ਜਾਬੀ ਡਿੱਗੀ ਵੀ ਉਹਦੀ। ਮਿੱਤਰੋ, ਕੰਮ ਚੱਲੀ ਜਾਂਦਾ। ਹੌਲੈਂਡ ਫੇਰ ਆ ਗਿਆ ਮਿੱਟੀ ਸ਼ੋਅ ਵਾਲਾ ਪਚਵੰਜਾ ਸੌ। ਦਾਣੇ ਕੱਢ ਰਹੀ ਆ ਕੰਬਾਈਨ। ਘੇਰਾ ਬਗਲਿਆ ਹੋਇਆ ਆਹ ਆਪਾਂ ਨੇ। ਬੈਠੇ ਆ ਏਸੀ ਥੱਲੇ, ਚੱਲੀ ਜਾਂਦਾ ਕੰਮਕਾਰ ਵੀ ਚੱਲੀ ਜਾਂਦਾ ਤੇ ਮਸ਼ੀਨਾਂ ਦਾ ਰਸ਼ ਪੈ ਗਿਆ। ਆ ਸਾਹਮਣੇ ਵੀ ਚੱਲਦੀ ਆ, ਦੇਖੋ ਵਿਸ਼ਾਲ ਆ ਚੱਲਦੀ ਆ। ਆ ਹੁਣ ਜੋਰਾਂ ਤੇ ਹੀ ਆ ਕੰਮ, ਦਿਨੋਂ ਦਿਨ ਵਗਣ ਤੇ ਹੀ ਆ। ਥੋੜਾ ਜਿਹਾ ਲੇਟ ਚੱਲਦਾ ਆਪਣੇ ਨਾਲ ਏਰੀਆ ਇਹ। ਕਰੋ ਚੈੱਕ। ਗੁੱਲੀ ਡੰਡੇ ਤੋਂ ਰਹਿਤ ਆ ਕਣਕ, ਜਮਾਂ ਹੀ ਸਾਫ ਸੁਥਰੀ ਆ। ਵੀਰ ਕਹਿੰਦਾ ਵੀ ਇਹ ਜਾਂ ਬੀਜੀ ਦੀ ਇਹ ਤੇ ਮੀਂਹ ਪੈ ਗਿਆ ਦੀ ਕੰਡ ਹੋ ਗਈ, ਥੋੜੀ ਜਿਹੀ ਵਿਰਲੀ ਰਹਿ ਗਈ ਤੇ ਫਿਰ ਵੀ ਸੋਹਣੀ ਨਿਕਲ ਰਹੀ ਆ। ਉਹ ਜੀ ਨਿਬੜ ਗਿਆ ਕੰਮ ਇਹ ਪਲਾਟ ਦਾ, ਤਾਂ ਇੱਕ ਗੇੜਾ ਰਹਿ ਗਿਆ। ਹੌਲੈਂਡਾਂ ਦੇ ਸ਼ੌਂਕੀ ਨੇ ਸਾਰੇ ਕਿਸਾਨ ਭਰਾ। ਇੱਧਰ ਦੇਖੋ, ਦੋ ਖੜੇ ਨੇ ਹੌਲੈਂਡ ਨੇ ਦੋਏ ਤੇ ਵੀਰ ਹੋਣੀ ਖੜੇ ਨੇ ਟਾਹਲੀ ਥੱਲੇ ਆ ਦੇਖੋ, ਪਿੱਛੇ ਜੱਸਾ ਬਾਈ ਤੇ ਤਿੰਨੇ ਜਾਣੇ ਉਹ ਖੜੇ ਨੇ।
ਆਪਾਂ ਨਹੀਂ ਉਰੇ ਕੋਈ ਹੋਰ ਟਰੈਕਟਰ ਦੇਖਿਆ ਹੋਲੈਂਡ ਤੋਂ ਬਿਨਾਂ, ਜਾਂ ਥੋੜਾ ਮੋਟਾ ਇੱਕ ਦੋ ਟਰੈਕਟਰ ਫੋਰਡ ਦੇਖੇ ਨੇ ਬਸ, ਸੱਠ ਦੇ ਪੁਰਾਣੇ। ਇਧਰੋਂ ਗਿਆਨੀ ਵੀਰ ਨੇ ਟਰਾਲੀ ਕਰ ਲਈ ਟੇਢੀ, ਜਿਹੜੀ ਆਪਾਂ ਪਹਿਲਾਂ ਵੱਢ ਕੇ ਗਏ ਆ, ਦੇਖੋ ਤੁਹਾਡੇ ਸਾਹਮਣੇ ਹੀ ਆ। ਤੇ ਨਾਲ ਟੋਚਨ ਪਾਇਆ ਵਾ ਇਧਰ ਮੈਸੀ ਦਾ ਵੀ ਪਲਟ ਨਾ ਜਾਵੇ, ਤੇ ਪੱਲੀਆਂ ਵੀ ਵਿਛਾ ਲੀਆਂ ਨਾਲ ਆਉਂਦੇ। ਕੰਮ ਸਾਰੇ ਹੀ ਕਰੀ ਫਿਰਦਾ। ਤੇ ਟਰੈਕਟਰ ਪਾ ਲਏ ਦੋ ਹੌਲੈਂਡ, ਤੇ ਮੂਹਰੇ ਸਵਰਾਜ ਵੀ ਆ ਗਿਆ ਅੱਜ। ਸਵਰਾਜ ਦੇ ਮੈਸੀ ਆ, ਮੈਂ ਮੈਸੀ ਆ, ਮੈਂ ਕਹਿੰਦੇ ਸਵਰਾਜ ਆ। ਦੇਖੋ ਤੁਹਾਡੇ ਸਾਹਮਣੇ ਹੀ ਆ, ਸਿੰਗਲ ਟਾਇਰੀ ਟਰਾਲੀ ਆ। ਟੇਢੀ ਹੋਣ ਨੂੰ ਇਹਨੇ ਮਿੰਟੇ ਲਾਉਣਾ ਜੇ ਹੋਣਾ ਹੋਇਆ। ਚਾਰ ਟਰੈਕਟਰ ਨੇ। ਲਓ ਜੀ, ਆ ਗਏ ਮੂਹਰਲੇ ਪਲਾਟਾਂ 'ਚ। ਬਾਬਿਆਂ ਨੇ ਮੂਹਰੇ ਆ ਗਿਆ, ਦੇਖੋ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ। ਲਓ ਜੀ, ਜੱਸਾ ਬਾਈ ਤੇ ਢਿੱਲੋਂ ਬਾਈ ਦੋਏ ਗੱਲ ਕਰਦੇ ਨੇ ਗੱਲਾਂ। ਆਹ ਦੇਖੋ ਸਮਝਾਉਂਦਾ ਕੁਛ। ਟੈਂਕ ਖਾਲੀ ਕਰ ਰਹੇ ਆ ਮਿੱਤਰੋ। ਮਿੱਤਰੋ ਖਿੱਚਿਆ ਪਿਆ ਕੰਮ ਪੂਰਾ ਆਪਾਂ ਨੇ, ਤੇ ਰਿੰਕੂ ਤੇ ਜੱਸੇ ਨੂੰ ਦਵਾਤਾ ਆਰਾਮ, ਤੇ ਟੈਂਕ ਆਖਰੀ ਕੱਢ ਰਹੇ ਆ ਆ ਵੀਰ ਦੇ। ਇਹ ਵੀ ਪੰਜ ਸੌ ਪਝੱਤਰ ਚੱਕੀ ਫਿਰਦਾ। ਇੰਨੇ ਚੱਕਰਾਂ ਦੇ ਮਸ਼ੀਨ ਚੱਲਦੀ ਆ। ਆਉਂਦਾ ਪੂਰਾ ਆਨੰਦ ਚਾੜਿਆ ਪਿਆ ਅੰਦਰ ਤਾਂ, ਨਜ਼ਾਰੇ ਵੱਜੇ ਪਏ ਨੇ। ਕੂਲਿੰਗ ਦੀ ਫੁੱਲ ਓਕੇ ਰਿਪੋਰਟ ਹੈ, ਪੂਰਾ ਘੈਂਟ ਕੈਬਨ। ਜਿਹੇ ਜੇ ਚੜੇਗਾ ਉਹੋ ਜਿਹਾ ਉਤਰੇਗਾ।
ਕੰਮ ਤੋਂ ਬਾਅਦ ਚੱਲਦੀ ਆ ਸਫਾਈ। ਏਅਰ ਕਲੀਨਰ ਲੱਗਿਆ, ਫਿਲਟਰ ਵੱਡਾ ਸਾਫ਼ ਕਰਨਾ, ਉਹਦੇ ਕਰਕੇ ਮਸ਼ੀਨ ਸਟਾਰਟ ਕਰੀ ਵੀ ਆ ਤੇ ਮੂਹਰੇ ਸ਼ੀਸ਼ਿਆਂ ਦੀ ਸਫਾਈ ਚੱਲਦੀ ਆ। ਰਿੰਕੂ ਬਾਈ ਲੱਗਿਆ ਹੋਇਆ। ਸਵੇਰੇ ਫਿਰ ਆਪਾਂ ਚਲਾਉਣ ਤੇ ਹੀ ਰਹੀਦਾ, ਰਾਤ ਨੂੰ ਸਾਰਾ ਕੰਮ ਫਾਈਨਲ ਕਰਕੇ ਫਿਰ ਆਪਾਂ ਜਾਂਦੇ ਆ ਆਪਣੇ ਜਿੱਥੇ ਪੈਣਾ। ਦਿਖਾਵਾਂਗੇ ਅੱਜ ਤੁਹਾਨੂੰ ਉਹ ਵੀ ਕਿੱਥੇ ਪੈਂਦੇ ਆ, ਰਹਿੰਦੇ ਆ। ਲੋ ਚੈੱਕ ਕਿੰਨਾ ਕੁ ਗਰਦਾ ਨਿਕਲਦਾ ਫਿਲਟਰ ਦੇ ਵਿੱਚੋਂ। ਸਾਰੀ ਦਿਹਾੜੀ ਮਸ਼ੀਨ ਚੱਲਣ ਤੋਂ ਬਾਅਦ ਕਰਦੇ ਆ ਏਅਰ ਕਲੀਨਰ ਦੀ ਫਿਲਟਰ ਦੀ ਸਫਾਈ। ਹਲੇ ਆਪਾਂ ਕੱਲਾ ਝਾੜ ਰਹੇ ਆ, ਫਿਰ ਤੁਹਾਨੂੰ ਮਾਰ ਕੇ ਦਿਖਾਉਂਦੇ ਆ ਹਵਾ, ਦੇਖਿਓ ਕਿਵੇਂ ਨਿਕਲੂਗਾ ਵਿੱਚੋਂ। ਇੰਨਾ ਕੁ ਇਹ ਜ਼ਰੂਰੀ ਆ ਸਾਫ਼ ਕਰਨਾ। ਦੇਖੋ, ਇਹਦੇ ਨਾਲ ਵੀ ਇੰਜਣ ਦਬਣ ਲੱਗ ਜਾਂਦਾ ਤੇ ਤੇਲ ਵੀ ਵੱਧ ਖਾਂਦਾ। ਇਹ ਸਮਝ ਲਓ ਆਪਣੇ ਨੱਕ ਵਾਲਾ ਹੀ ਕੰਮ ਹੈ। ਜੇ ਆਪਣੇ ਨੱਕ ਦੇ ਵਿੱਚ ਗਰਦਾ ਹੋਵੇ ਤਾਂ ਆਪਾਂ ਨੂੰ ਸਾਹ 'ਚ ਕਿੰਨੀ ਪ੍ਰੋਬਲਮ ਆਉਂਦੀ ਆ। ਆ ਜਾ ਥੱਲੇ, ਛੱਡ ਇਹਨੂੰ। ਕਰਤੀ ਸਫਾਈ ਫਿਲਟਰ ਦੀ, ਇਹ ਬਹੁਤ ਜ਼ਰੂਰੀ ਆ। ਮਿੱਤਰੋ, ਜਿਹੜੇ ਵੀਰ ਕਹਿੰਦੇ ਨੇ ਯੂਰੀਏ ਵਾਲੀਆਂ ਬਾਲਟੀਆਂ ਰੱਖੋ ਕੋਲ ਆਪਣਾ, ਬਿਨਾਂ ਯੂਰੀਆ ਤੋਂ ਇੰਜਣ ਹੈ। ਪ੍ਰੀਤ ਨੇ ਕੱਢਿਆ ਅਸ਼ੋਕ ਲੇਲੈਂਡ ਦਾ। ਦੇਖੋ, ਇਹਦੇ ਵਿੱਚ ਯੂਰੀਆ ਨਹੀਂ ਪੈਂਦਾ ਹੈਗਾ, ਬੀ ਐਸ ਫੋਰ ਆ। ਆਹ ਦੇਖੋ, ਬਿਨਾਂ ਯੂਰੀਏ ਤੋਂ ਆ। ਬਹੁਤ ਵਧੀਆ ਜ਼ੋਰ ਮਾਰਦਾ, ਵਧੀਆ ਚੱਲਦਾ, ਫੁੱਲ ਓਕੇ ਰਿਪੋਰਟਾਂ ਨੇ ਇਹਦੀਆਂ। ਆਹ ਲਓ, ਤੁਹਾਡੇ ਸਾਹਮਣੇ ਹੀ ਆ, ਕੋਈ ਨਹੀਂ ਕਿਤੇ ਵੀ ਲੱਗਿਆ ਵਾ। ਦੇਖੋ, ਹੈਗਾ ਕਿਤੇ ਯੂਰੀਏ ਵਾਲਾ ਸਿਸਟਮ? ਕਿਤੇ ਨਹੀਂ ਹੈਗਾ। ਬਿਨਾਂ ਯੂਰੀਏ ਤੋਂ ਇੰਜਣ ਆ ਇਹ। ਇਹ ਪ੍ਰੀਤ ਦਾ ਆਪਦਾ ਇੰਜਣ ਹੈ ਮਿੱਤਰੋ। ਅਲਟਰਨੇਟਰ ਤੇ ਕੰਪਰੈਸ਼ਰ ਏਸੀ ਵਾਲਾ ਟਰਬੋ ਲਓ ਤੁਹਾਡੇ ਸਾਹਮਣੇ ਹੀ ਆ। ਆਪਾਂ ਨਹੀਂ ਪਾਉਂਦੇ ਯੂਰੀਆ ਯਾਰੀਆ। ਆਹ ਲੱਗਿਆ ਇਹਦਾ ਦਿਮਾਗ ਸਾਰਾ ਹੀ। ਪੂਰਾ ਘੈਂਟ ਚੱਲਦਾ, ਪੂਰਾ ਵਧੀਆ। ਆਪਣਾ ਆਹ ਗੇਟ ਹੈ ਜਿੱਥੇ ਆਪਾਂ ਰਹਿੰਦੇ ਆ, ਇਹ ਲਾਤਾ ਹੁਣ ਆਪਾਂ ਨੇ। ਆਹ ਖੜਾ ਮੋਟਰਸਾਈਕਲ ਤੇ ਉਹ ਪਏ ਨੇ ਸਾਹਮਣੇ, ਰੰਗ ਤਾਜ਼ਾ ਹੋਇਆ ਮਕਾਨ ਨੂੰ। ਬਰਾਂਡਾ ਤੇ ਇੱਧਰ ਵੀ ਬਰਾਂਡਾ ਤੇ ਆ ਰਸੋਈ। ਆਹ ਪਈ ਆ ਆਪਣੀ ਫਰਿੱਜ, ਕੱਪੜੇ ਧੋਣੇ ਵਾਲੀ ਮਸ਼ੀਨ। ਢਿੱਲੋਂ ਬਾਈ ਨੇ ਜਿੱਥੇ ਰੱਖਿਆ ਹੋਇਆ ਆਪਾਂ ਨੂੰ, ਰਹਿ ਰਹੇ ਆ ਆ ਕੇ ਢਿੱਲੋਂ ਬਾਈ ਕੋਲ। ਤੇ ਡਾਈਨਿੰਗ ਟੇਬਲ ਜਿੱਥੇ ਰੋਟੀ ਖਾਈ ਦੀ ਆ, ਕੁਰਸੀਆਂ ਪਈਆਂ ਤਿੰਨਾਂ ਜਣਿਆਂ ਦੀਆਂ। ਦੇਖੋ, ਸਾਹਮਣੇ ਹੈਗਾ ਬਾਥਰੂਮ, ਕਮਰੇ ਨਾਲ ਅਟੈਚ ਲੈਟਰਿੰਗ, ਤੇ ਉਰੇ ਆਪਾਂ ਪੈਂਦੇ ਆ।
ਪੱਖਾ ਚੱਲਦਾ ਤੇ ਦੋ ਪਏ ਨੇ ਪੱਖੇ ਆਹ, ਤੇ ਲੋੜ ਪਈ ਤਾਂ ਕਹਿੰਦਾ ਕੂਲਰ ਵੀ ਪਿਆ। ਆ ਵੀ ਚੱਲਦਾ ਪੱਖਾ। ਪੂਰਾ ਵਧੀਆ ਮਕਾਨ ਹੈ, ਇਹ ਜੀ ਕੋਈ ਗੱਲ ਨਹੀਂ। ਸ਼ੀਸ਼ਾ ਵੀ ਆ ਪੱਗ ਬੰਨ੍ਹਣ ਨੂੰ, ਆ ਦੇਖੋ। ਇੱਧਰ ਗਏ ਨੇ ਮੋਟਰ ਚਲਾਉਣ ਜੱਸੇ ਹੋਣੀ, ਤੇ ਮੇਨ ਗੇਟ ਅਸਲ ਆ ਇਹ ਇੱਧਰ ਵਿਹੜਾ ਹੈ ਗਾਹਾਂ ਬਾਹਰ। ਆਪਾਂ ਬੈਕ ਸਾਈਡ 'ਚ ਹੀ ਆਉਂਦੇ ਆ ਮਕਾਨ ਦੇ ਰੋਜ਼ਾਨਾ, ਫਿਰ ਉਹ ਥੋੜ੍ਹੀ ਜਿਹੀ ਬਾਟ ਪੈਂਦੀ ਹੈ ਦੂਰ। ਗੇਟ ਇਹ ਤੇ ਤਿੰਨ ਨੇ। ਲਓ ਜੀ।